ਰੋਪੜ ਰੇਂਜ ਦੇ DIG ਹਰਚਰਨ ਸਿੰਘ ਭੁੱਲਰ ਹੋਣਿਆਂ ਦੀ ਗ੍ਰਿਫਤਾਰੀ ਹੋਈ ਹੈ। ਗ੍ਰਿਫਤਾਰੀ ਤੋਂ ਬਾਅਦ ਵੱਡੀ ਪੱਧਰ ਦੇ ਉੱਤੇ ਉਹਨਾਂ ਦੇ ਘਰ ਦੇ ਵਿੱਚੋਂ ਨਗਦੀ ਬਰਾਮਦ ਕੀਤੀ ਗਈ ਆ, ਸੋਨਾ ਚਾਂਦੀ ਬਰਾਮਦ ਹੋਇਆ, ਮਹਿੰਗੀਆਂ ਘੜੀਆਂ ਜਿਹੜੀਆਂ ਨੇ ਉਹ ਵੀ ਪ੍ਰਾਪਤ ਹੋਈਆਂ ਨੇ, ਮਹਿੰਗੀਆਂ ਗੱਡੀਆਂ ਦੀ ਚਰਚਾ ਹੋ ਰਹੀ ਹੈ। ਹਰਚਰਨ ਸਿੰਘ ਭੁੱਲਰ ਜਿਹੜੇ ਕਿ ਰੋਪੜ ਰੇਂਜ ਦੇ DIG ਸਨ ਇਸ ਸਮੇਂ ਦੇ ਉੱਤੇ, ਔਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਵੀ ਲੱਗੇ ਰਹੇ, ਔਰ ਮੰਨਿਆ ਜਾਂਦਾ ਉਹਨਾਂ ਦੇ ਬਾਰੇ ਕਿ ਉਹ ਹਰ ਇੱਕ ਸਰਕਾਰ ਦੇ ਵਿੱਚ ਚੰਗੇ ਅਹੁਦਿਆਂ ਦੇ ਉੱਤੇ ਰਹੇ। ਖਾਸ ਗੱਲ ਇਹ ਵੀ ਹੈ ਕਿ ਬਿਕਰਮ ਸਿੰਘ ਮਜੀਠੀਆ ਹੋਣਾਂ ਦਾ ਜਿਹੜਾ ਨਸ਼ਾ ਤਸਕਰੀ ਵਾਲਾ ਕੇਸ ਸੀ, ਉਸ ਸੈੱਟ ਦੇ ਵੀ ਉਹ ਮੁਖੀ ਰਹੇ ਜਦੋਂ ਪਟਿਆਲਾ ਦੇ ਵਿੱਚ ਸਨ। ਇਹ ਸਾਰੀ ਗੱਲਬਾਤ ਨੂੰ ਸਮਝਣ ਦੇ ਲਈ ਸਾਰੀ ਕਹਾਣੀ ਕੀ ਹੈ, ਕਿਉਂਕਿ ਹਰਚਰਨ ਸਿੰਘ ਭੁੱਲਰ ਕਿਸ ਤਰੀਕੇ ਦੇ ਅਧਿਕਾਰੀ ਨੇ, ਕਿਸ ਤਰੀਕੇ ਦਾ ਉਹਨਾਂ ਦਾ ਸੁਭਾਅ, ਇਹ ਸਾਰੀ ਗੱਲਬਾਤ ਨੂੰ ਸਮਝਣ ਦੇ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣਗੇ। ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ ਬਹੁਤ ਬਹੁਤ।
ਧੰਨਵਾਦ, ਮਿਹਰਬਾਨੀ ਮਨਪ੍ਰੀਤ ਜੀ।
ਢਿੱਲੋਂ ਸਾਹਿਬ, ਜਦੋਂ ਇਸ ਤਰੀਕੇ ਦੇ ਨਾਲ ਵੱਡੀ ਖਬਰ ਸਾਹਮਣੇ ਆਈ ਪੰਜਾਬ ਦੇ ਵਿੱਚੋਂ, ਇਸ ਤਰੀਕੇ ਦੇ ਨਾਲ ਇੱਕ ਅਧਿਕਾਰੀ ਦੇ ਘਰੋਂ ਕਰੋੜਾਂ ਰੁਪਇਆ ਬਰਾਮਦ ਹੋਣਾ, ਨੋਟਾਂ ਦੀਆਂ ਬੋਰੀਆਂ ਤੱਕ ਭਰ ਗਈਆਂ, ਪਹਿਲਾਂ ਤਾਂ ਸਾਨੂੰ ਇਹ ਥੋੜ੍ਹਾ ਜਿਹਾ ਸਮਝਾਓ ਵੀ ਇਹ ਅਸਲ ਦੇ ਵਿੱਚ ਕੇਸ ਹੈ ਕੀ ਹੈ?
ਦੇਖੋ, ਕੇਸ ਜਿਹੜਾ ਹੈ ਜੀ, ਕੇਸ ਵਿਜੀਲੈਂਸ ਪੰਜਾਬ ਦੇ ਵਿੱਚ ਦੇਖਦੀ ਹੈ ਜਿਸ ਤਰ੍ਹਾਂ ਕਰਪਸ਼ਨ ਦੇ ਕੇਸਾਂ ਨੂੰ, ਤੇ ਕੇਂਦਰ ਦੇ ਵਿੱਚ ਜਿਹੜੀ ਏਜੰਸੀ ਹੈ ਸੀਬੀਆਈ ਉਹ ਹੋਰ ਮਾਮਲਿਆਂ ਦੇ ਨਾਲ ਨਾਲ ਜਿਹੜੀ ਹੈ ਕੇਂਦਰ ਦੇ ਨਾਲ ਸੰਬੰਧਿਤ ਜਿਹੜੇ ਅਫਸਰ ਹੈ ਉਹਨਾਂ ਤੇ ਨਜ਼ਰ ਰੱਖਦੀ ਹੈ, ਜੇ ਉਹਨਾਂ ਦੀ ਕੰਪਲੇਂਟ ਵਗੈਰਾ ਮਿਲ ਜੇ ਤਾਂ ਉਹਦੇ ਤੇ ਉਹ ਕਾਰਵਾਈ ਕਰਦੀ ਹੈ ਲੇਕਿਨ ਬੇਅਦਬੀ ਦੇ ਮੁੱਦੇ ਤੇ ਜਦੋਂ ਤਿੰਨ ਮੁਕੱਦਮੇ ਜਿਹੜੇ ਹੈਗੇ, ਜਿਵੇਂ ਕਿ ਜਿਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚੋਰੀ ਹੁੰਦੇ ਆ ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰੂ ਘਰ ਚੋਂ ਉਸ ਤੋਂ ਬਾਅਦ ਫਿਰ ਉੱਥੇ ਇਸ਼ਤਿਹਾਰ ਲੱਗਦੇ ਆ, ਚੁਣੌਤੀ ਦਿੱਤੀ ਜਾਂਦੀ ਹੈ ਸਿੱਖਾਂ ਨੂੰ ਕਿ ਤੁਹਾਡਾ ਗੁਰੂ ਸਾਡੇ ਕੋਲੇ ਹੈ, ਜੇ ਤੁਹਾਡਾ ਗੁਰੂ ਸ਼ਕਤੀ ਹੈ ਤਾਂ ਉਹ ਆਪਣੇ ਆਪ ਆਜ਼ਾਦ ਹੋ ਜੇ, ਜੇ ਤੁਹਾਡੇ ਸ਼ਕਤੀ ਹੈ ਤਾਂ ਤੁਸੀਂ ਉਹਨੂੰ ਆਜ਼ਾਦ ਕਰਾ ਲਓ, ਤੇ ਨਹੀਂ ਤਾਂ ਫਿਰ ਸਾਡੇ ਫਲਾਣੇ ਡੇਰੇ 'ਚ ਜਾਓ ਤੇ ਉੱਥੋਂ ਤੁਹਾਨੂੰ ਦਸ ਹਜ਼ਾਰ ਰੁਪਈਆ ਇਨਾਮ ਵੀ ਦੇਵਾਂਗੇ ਤੇ ਆਪਦੇ ਗੁਰੂ ਨੂੰ ਛੁਡਵਾ ਲਿਓ ਇਹਦੇ ਤੋਂ ਬਾਅਦ ਇਹ ਦੋ ਘਟਨਾਵਾਂ ਹੋ ਗਈਆਂ।
ਜੀ, ਜੀ। ਜੀ, ਜੀ, ਜੀ।
ਤੀਜੀ ਘਟਨਾ ਫਿਰ ਇਹ ਹੁੰਦੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਬਰਗਾੜੀ ਦੀਆਂ ਗਲੀਆਂ ਦੇ ਵਿੱਚ ਜਿਹੜੇ ਅੰਗ ਉਹ ਖਿਲਾਰੇ ਜਾਂਦੇ ਹੈ ਤਾਂ ਇਹ ਤਿੰਨ ਮੁਕੱਦਮੇ ਸੀ, ਇਹਨਾਂ ਤਿੰਨ ਕੇਸਾਂ ਨੇ ਤਿੰਨ ਵਜ੍ਹਾ ਦੀ ਕਾਰਨ ਜਿਹੜੀ ਹੈਗੇ ਪੰਜਾਬ ਦੇ ਵਿੱਚ ਬਹੁਤ ਵੱਡੀ ਹਲਚਲ ਪੈਦਾ ਕਰਤੀ ਸੀ, ਕਿਉਂਕਿ ਕੁਝ ਲੋਕਾਂ ਨੇ ਜਿਹੜੀ ਹੈ ਸ਼ਨਾਖਤ ਕਰ ਲਈ ਸੀ ਦੋਸ਼ੀਆਂ ਦੀ, ਜਿਨ੍ਹਾਂ ਬੰਦਿਆਂ ਵੱਲ ਉਹਨਾਂ ਨੇ ਉਂਗਲ ਕੀਤੀ ਸੀ, ਬਾਅਦ ਦੇ ਵਿੱਚ ਸਾਬਤ ਵੀ ਉਹੀ ਹੋਏ ਹੈ।
ਜੀ। ਜੀ।
ਉਹ ਕਹਿੰਦੇ ਸੀ ਇਹਨਾਂ ਨੂੰ ਇੰਟਰੋਗੇਟ ਕਰੋ, ਪਰ ਵੇਲੇ ਦੀ ਸਰਕਾਰ ਨੇ ਇੰਟਰੋਗੇਟ ਨਹੀਂ ਸੀ ਕੀਤਾ ਉਹਨਾਂ ਨੂੰ, ਉਹਨਾਂ ਨੂੰ ਰਾਉਂਡ ਅਪ ਵੀ ਨਹੀਂ ਕੀਤਾ ਸੀ ਇਹਦੀ ਇਹਦੀ ਵਜ੍ਹਾ ਕਾਰਨ ਬੇਚੈਨੀ ਬਹੁਤ ਜ਼ਿਆਦਾ ਫੈਲ ਗਈ ਤੇ ਇਮੀਡੀਏਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹ ਤਿੰਨੇ ਕੇਸ ਸੀਬੀਆਈ ਦੇ ਸਪੁਰਦ ਕਰਤੇ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਦੂਜਾ ਪੜਾਅ ਸ਼ੁਰੂ ਹੁੰਦਾ ਹੈ ਜਦੋਂ ਕੋਟਕਪੂਰੇ ਦੇ ਚੌਕ ਦੇ ਵਿੱਚ ਬੱਤੀਆਂ ਵਾਲੇ ਤੇ ਸਿੰਘ ਜਾ ਕੇ ਬੈਠ ਜਾਂਦੇ ਆ, ਸਤਨਾਮ ਵਾਹਿਗੁਰੂ ਦਾ ਪਾਠ ਕਰਦੇ ਆ ਔਰ ਉਸੇ ਵੇਲੇ ਫਿਰ ਉਹਨਾਂ ਨੂੰ ਜਿਹੜਾ ਸਖਤੀ ਨਾਲ ਉੱਥੋਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਫਿਰ ਉੱਥੇ ਗੋਲੀ ਚੱਲਦੀ ਹੈ ਕੁਝ ਲੋਕ ਜ਼ਖਮੀ ਹੋ ਜਾਂਦੇ ਹੈ।
ਜੀ। ਜੀ। ਜੀ, ਜੀ, ਜੀ ਜੀ।
ਉਹਨਾਂ ਵਿੱਚੋਂ ਕੁਝ ਲੋਕ ਜਿਹੜੇ ਆ ਉਹ ਇਧਰ ਨੂੰ ਬਰਗਾੜੀ ਵੱਲੋਂ ਆਉਂਦੇ ਆ ਤੇ ਬਹਿਬਲ ਕਲਾਂ ਦੇ ਗੁਰਦੁਆਰੇ ਗੁਰਦੁਆਰਾ ਸਾਹਿਬ ਦੇ ਕੋਲੇ ਲੰਗਰ ਛਕਣ ਲੱਗਦੇ ਆ। ਜਦੋਂ ਪੁਲਿਸ ਨੇ ਮਗਰ ਆ ਕੇ ਗੋਲੀਆਂ ਉਹਨਾਂ ਤੇ ਚਲਾਤੀਆਂ ਤੇ ਦੋ ਜਣੇ ਉਹਦੇ ਚੋਂ ਸ਼ਹੀਦ ਹੁੰਦੇ ਆ, ਕ੍ਰਿਸ਼ਨ ਭਗਵਾਨ ਸਿੰਘ ਤੇ ਗੁਰਜੀਤ ਸਿੰਘ ਉਹ ਉਹ ਕੇਸ ਜਿਹੜੇ ਆ ਉਹ ਦੋਨੋਂ ਹੀ ਪੰਜਾਬ ਪੁਲਿਸ ਕੋਲੇ ਰਹਿ ਗਏ ਸੀ, ਬਾਕੀ ਤਿੰਨੇ ਕੇਸ ਉੱਪਰ ਭੇਜਤੇ ਸੀ ਇਹਨਾਂ ਕੇਸਾਂ ਦੇ ਉੱਤੇ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਸੀ ਸੀਬੀਆਈ ਦੀ, ਉਹ ਕੋਈ ਬਹੁਤ ਹੀ ਚੰਗੀ ਨਹੀਂ ਸੀ ਫਿਰ ਸਰਕਾਰ ਬਦਲ ਗਈ ਸੀ ਪੰਜਾਬ 'ਚ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆ ਗਈ ਸੀ ਤੇ ਇਹ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬੜੀ ਡਿਬੇਟ ਹੋਈ ਸੀ ਇਸ ਮੁੱਦੇ ਨੂੰ ਲੈ ਕੇ ਉਦੋਂ ਇਹ ਸਵਾਲ ਉੱਠਿਆ ਸੀ ਕਿ ਸੀਬੀਆਈ ਠੀਕ ਤਰੀਕੇ ਨਾਲ ਇਹ ਪੜਤਾਲ ਨਹੀਂ ਕਰ ਰਹੀ, ਇਸ ਲਈ ਇਹ ਕੇਸ ਸੀਬੀਆਈ ਤੋਂ ਵਾਪਸ ਲੈ ਲਏ ਜਾਣ ਪੰਜਾਬ ਦੀ ਵਿਧਾਨ ਸਭਾ 'ਚ ਇੱਕ ਰੈਜੂਲੇਸ਼ਨ ਪਾਸ ਹੋਇਆ, ਉਹਦੇ ਆਧਾਰ ਦੇ ਉੱਤੇ ਉਹ ਕੇਸ ਵਾਪਸ ਲਏ ਗਏ ਜਦੋਂ ਕੇਸ ਵਾਪਸ ਲੈਣ ਦੀ ਗੱਲ ਕੀਤੀ ਤਾਂ ਸੀਬੀਆਈ ਚਲੀ ਗਈ ਸੀਗੀ ਹਾਈ ਕੋਰਟ 'ਚ ਸੁਪਰੀਮ ਕੋਰਟ ਚਲੀ ਗਈ ਸੀ।
ਜੀ, ਜੀ। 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 ਜੀ।
ਉਹਨਾਂ ਨੇ ਕਿਹਾ ਸੀ ਜੀ ਨਹੀਂ, ਸਾਡੇ ਕੋਲੇ ਕੇਸ ਰਹਿਣੇ ਚਾਹੀਦੇ ਆ। ਪੰਜਾਬ ਸਰਕਾਰ ਨੇ ਕੇਸ ਬਹੁਤ ਵਧੀਆ ਤਰੀਕੇ ਨਾਲ ਲੜਿਆ ਤੇ ਉਹ ਕੇਸ ਫਿਰ ਆਪਣੇ ਕੋਲੇ ਆ ਗਏ ਸੀ ਉਸ ਵੇਲੇ ਫਿਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਜਿਹੜਾ ਕੰਸੈਂਟ ਦਿੱਤੀ ਹੋਈ ਸੀ, ਆਪਣੀ ਸਹਿਮਤੀ ਦਿੱਤੀ ਹੋਈ ਸੀ ਸੀਬੀਆਈ ਨੂੰ, ਉਹ ਵਾਪਸ ਲੈ ਲਈ।
ਜੀ। ਜੀ। ਜੀ ਜੀ।
ਮੈਂ ਇੱਥੇ ਥੋੜਾ ਜਿਹਾ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਸੀਬੀਆਈ ਜਿਹੜਾ ਦਿੱਲੀ ਪੁਲਿਸ ਐਸਟੈਬਲਿਸ਼ਮੈਂਟ ਐਕਟ ਹੈ, ਉਹਦੇ ਤਹਿਤ ਸੀਬੀਆਈ ਬਣਾਈ ਗਈ ਸੀ ਔਰ ਇਹ ਸਟੇਟਾਂ ਦੇ ਵਿੱਚ ਸਟੇਟਾਂ ਦੀ ਪ੍ਰਵਾਨਗੀ ਨਾਲ ਹੀ ਦਖਲਅੰਦਾਜ਼ੀ ਦੇ ਸਕਦੀ ਸੀ ਤਾਂ ਉਸ ਵੇਲੇ ਕੁਝ ਸਾਰੀਆਂ ਸਟੇਟਾਂ ਨੇ ਲਗਭਗ ਪ੍ਰਵਾਨਗੀ ਦੇ ਦਿੱਤੀ ਸੀ ਪਰ ਇਹ ਰਾਈਟ ਹੈ ਸਟੇਟਾਂ ਦੇ ਕੋਲੇ, ਅਗਰ ਕੋਈ ਸਟੇਟ ਉਹ ਤੋਂ ਆਪਦੀ ਪ੍ਰਵਾਨਗੀ ਵਾਪਸ ਲੈ ਲੈਣੀ ਚਾਹੇ ਤਾਂ ਲੈ ਸਕਦੀ ਹੈ, ਤੇ ਕੁਝ ਸਟੇਟਾਂ ਨੇ ਇਹ ਪ੍ਰਵਾਨਗੀ ਵਾਪਸ ਲੈ ਲਈ ਸੀ ਜਿਵੇਂ ਕਿ ਬੰਗਾਲ, ਕੇਰਲਾ ਵਗੈਰਾ ਨੇ ਇਹ ਕਿਹਾ ਸੀ ਕਿ ਸਾਡੇ ਨਾਲ ਜ਼ਿਆਦਤੀ ਕੀਤੀ ਜਾਂਦੀ ਹੈ, ਦੁਰਵਰਤੋਂ ਕਰਦੇ ਆ ਮੋਦੀ ਜੀ ਇਹਨਾਂ ਦੀ, ਸਾਡੇ ਦਖਲਅੰਦਾਜ਼ੀ ਜ਼ਿਆਦਾ ਕਰਦੇ, ਇਸ ਤਰ੍ਹਾਂ ਨਾਲ ਉਹ ਸਾਰਾ ਕੁਝ ਹੋਇਆ ਸੀ ਤਾਂ ਹੁਣ ਇੱਥੇ ਸਿੱਧੇ ਤੌਰ ਤੇ ਤਾਂ ਸੀਬੀਆਈ ਕੁਝ ਨਹੀਂ ਸੀ ਕਰ ਸਕਦੀ ਪਰ ਕਿਉਂਕਿ ਸੀਬੀਆਈ ਦੇ ਕੋਲ ਇੱਕ ਪੁਖਤਾ ਸ਼ਿਕਾਇਤ ਚਲੀ ਗਈ, ਇੱਕ ਬੰਦਾ ਜਿਹੜਾ ਉਹ ਬੱਤਾ ਬੱਤਾ ਹੈ ਇੱਥੇ ਦਾ ਗੋਬਿੰਦਗੜ੍ਹ ਦਾ, ਉਹਨੇ ਕੰਪਲੇਂਟ ਕਰਤੀ ਸੀ ਜੀ ਮੇਰੇ ਕੋਲ ਮੈਨੂੰ ਤੰਗ ਕਰਦੇ ਆ ਤੇ ਮੈਥੋਂ ਪੈਸੇ ਮੰਗਦੇ, ਅੱਠ ਲੱਖ ਰੁਪਈਆ ਮੰਗਿਆ ਔਰ ਇਹ ਲਗਾਤਾਰ ਮੰਗ ਰਹੇ।
ਜੀ, ਜੀ। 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 ਜੀ, ਜੀ। ਜੀ। ਜੀ, ਜੀ,
ਕਿ ਕੰਪਲੇਂਟ ਚਲੀ ਗਈ ਤੇ ਸੀਬੀਆਈ ਨੇ ਆਪਣਾ ਜਾਲ ਵਿਛਾ ਲਿਆ ਉਹ ਜਾਲ ਵਿਛਾਇਆ ਤੇ ਉਹਨਾਂ ਨੂੰ ਕਨਫਰਮ ਹੋ ਗਿਆ, ਸਬੂਤ ਮਿਲ ਗਏ ਕਿ ਹਾਂਜੀ ਇਹ ਗੱਲ ਠੀਕ ਹੈ ਜੇ ਤਾਂ ਮਨਪ੍ਰੀਤ ਜੀ ਉਹ ਮਾਰਦੇ ਰੇਡ ਪੰਜਾਬ ਦੇ ਵਿੱਚ ਸ਼ਾਇਦ ਫੇਰ ਪੰਜਾਬ ਸਰਕਾਰ ਨੇ ਇਹਦੀ ਜਿਹੜੀ ਹੈਗੀ ਹੈ, ਜਿਹੜੀ ਤੁਹਾਡੀ ਅਪਰੂਵਲ ਹੁੰਦੀ ਹੈ ਮੁਕੱਦਮਾ ਚਲਾਉਣ ਵਾਸਤੇ, ਟ੍ਰਾਇਲ ਵਾਸਤੇ, ਉਹ ਵੀ ਨਹੀਂ ਸੀ ਦੇਣੀ ਇਹ ਵੀ ਇਹ ਵੀ ਸੰਭਵ ਸੀ ਕਿ ਸੀਬੀਆਈ ਦਾ ਅਧਿਕਾਰ ਖੇਤਰ ਨਹੀਂ ਤੇ ਇਹਨਾਂ ਦਾ ਕੇਸ ਉੱਡ ਜਾਣਾ ਸੀ।
ਜੀ। ਜੀ। ਜੀ, ਜੀ ਜੀ। ਠੀਕ ਹੈ।
ਸੀਬੀਆਈ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੇ ਉਹਨੂੰ ਜਿਹੜਾ ਮੁਦਈ ਸੀ ਉਹਨੂੰ ਕਨਵਿੰਸ ਕੀਤਾ ਕਿ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਚੰਡੀਗੜ੍ਹ ਦੀ ਟੈਰੀਟਰੀ 'ਚ ਬੁਲਾਇਆ ਜਾਵੇ, ਉਹਦੀ ਜੂਰੀਡਿਕਸ਼ਨ 'ਚ ਬੁਲਾਇਆ ਜਾਵੇ ਕਿਉਂਕਿ ਯੂਨੀਅਨ ਟੈਰੀਟਰੀ ਹੋਣ ਕਰਕੇ ਸਿੱਧੀ ਕੇਂਦਰ ਦੇ ਮਾਤਹਿਤ ਹੈ।
ਜੀ, ਬਿਲਕੁਲ।
ਫਿਰ ਉਹਨਾਂ ਨੇ ਜੀ ਇੱਕ ਤਰੀਕੇ ਦੇ ਨਾਲ ਉਹਨਾਂ ਨੂੰ ਉੱਥੇ ਬੁਲਾ ਲਿਆ। ਪੈਸੇ ਦਾ ਲਾਲਚ ਅਜਿਹਾ ਹੁੰਦਾ, ਜਦੋਂ ਪੈਸਾ ਲੈਣ ਵਾਸਤੇ ਬੰਦਾ ਆਪਦਾ ਘਰ ਘਰ ਛੱਡ ਕੇ ਦੂਜੇ ਪਾਸੇ ਆਵੇ ਤਾਂ ਸੀਬੀਆਈ ਵਾਲਿਆਂ ਨੇ ਫਿਰ ਕਾਬੂ ਕਰ ਲਿਆ।
ਜੀ,
ਉਹਨਾਂ ਨੇ ਬਕੂਆ ਜਿਹੜਾ ਨਾ ਪੈਸੇ ਮੰਗਣ ਦਾ ਬਕੂਆ, ਉਹ ਚੰਡੀਗੜ੍ਹ ਬਣਾ ਲਿਆ ਤੇ ਚੰਡੀਗੜ੍ਹ ਦੇ ਵਿੱਚ ਹੀ ਕੰਪਲੇਂਟ ਲਈ ਸੀ, ਇਸ ਕਰਕੇ ਉਹਨਾਂ ਨੇ ਇਹਨਾਂ ਨੂੰ ਅਰੈਸਟ ਕਰ ਲਿਆ।
ਜੀ,
ਅਰੈਸਟ ਕਰਕੇ ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਲਈ ਤੇ ਫਿਰ ਬਹੁਤ ਕੁਝ ਉੱਥੋਂ ਮਿਲ ਗਿਆ। ਉਹ ਤੁਹਾਨੂੰ ਪਤਾ ਹੀ ਹੈ, ਮੇਰੇ ਖਿਆਲ ਮੁਤਾਬਕ ਜਾਂ ਤਾਂ ਜਦੋਂ ਰਵੀ ਸਿੱਧੂ ਵਾਲਾ ਕੇਸ ਹੋਇਆ ਉਦੋਂ ਇਹ ਨੋਟ ਦੇਖੇ ਸੀ ਉਹ ਤੋਂ ਬਾਅਦ ਇਹ ਦੂਜਾ ਟਾਈਮ ਹੈ ਜਦੋਂ ਅਸੀਂ ਇਹ ਨੋਟ ਤੇ ਗਹਿਣੇ ਦੇਖੇ ਜਿਹੜੇ ਐਡੀ ਵੱਡੀ ਤਾਦਾਦ ਦੇ ਵਿੱਚ।
ਜੀ,
ਹਾਲੇ ਤੱਕ ਉਹਨਾਂ ਦਾ ਮੇਰਾ ਖਿਆਲ ਵੀ ਅੱਜ ਰਿਮਾਂਡ ਲੈ ਲੈਣਗੇ ਔਰ ਉਹ ਤੋਂ ਬਾਅਦ ਹੋਰ ਪੁੱਛਗਿੱਛ ਕਰਨਗੇ।
ਜੀ,
ਗੱਲ ਇੱਥੇ ਰੁਕਣੀ ਨਹੀਂ ਹੈ, ਗੱਲ ਬਹੁਤ ਅੱਗੇ ਜਾਊਗੀ, ਪ੍ਰਾਪਰਟੀ ਹੋਰ ਵੀ ਬਥੇਰੀ ਨਿਕਲੂਗੀ।
ਜੀ। ਢਿੱਲੋਂ ਸਾਹਿਬ, ਥੋੜਾ ਜਿਹਾ ਦੱਸਿਓ, ਜਿਹੜੇ ਹਰਚਰਨ ਸਿੰਘ ਭੁੱਲਰ ਹੋਣੀ ਨੇ, ਉਹਨਾਂ ਦੇ ਪਿਤਾ ਜੀ ਵੀ ਪੰਜਾਬ ਪੁਲਿਸ ਦੇ ਵਿੱਚ ਵੱਡੇ ਅਹੁਦੇ ਤੇ ਰਹੇ, ਤਰਸ ਦੇ ਆਧਾਰ ਤੇ ਉਹਨਾਂ ਨੂੰ ਡੀਐਸਪੀ ਸਿੱਧਾ ਭਰਤੀ ਕੀਤਾ ਜਾਂਦਾ ਹੈ। ਇਹਨਾਂ ਦਾ ਸੁਭਾਅ ਕੀ ਸੀ, ਕਿਸ ਤਰੀਕੇ ਦੇ ਅਧਿਕਾਰੀ ਸੀਗੇ? ਤੁਹਾਡਾ ਤਾਂ ਵਾਹ ਵਾਸਤਾ ਇਹਨਾਂ ਨਾਲ ਪੈਂਦਾ ਰਿਹਾ ਹੋਣਾ।
ਨਹੀਂ, ਮੈਂ ਜ਼ਿੰਦਗੀ ਦੇ ਵਿੱਚ ਸਿਰਫ ਇੱਕ ਵਾਰ ਮਿਲਿਆ, ਲੇਕਿਨ ਪਤਾ ਲੱਗ ਜਾਂਦਾ ਹੁੰਦਾ ਅਫਸਰ ਕਿਹੋ ਜਿਹਾ। ਇੱਕ ਤਾਂ ਪਹਿਲੀ ਗੱਲ ਮੈਂ ਇਹ ਥੋੜੀ ਜਿਹੀ ਕਲੀਅਰ ਕਰਦਾ, ਤਰਸ ਦੇ ਆਧਾਰ ਤੇ ਨਹੀਂ ਭਰਤੀ ਕੀਤਾ ਇਹ ਬਹੁਤ ਸਾਰੇ ਲੋਕ ਕਹਿੰਦੇ ਤਰਸ ਦੇ ਆਧਾਰ ਤੇ ਭਰਤੀ ਕੀਤਾ, ਤਰਸ ਦਾ ਆਧਾਰ ਨਹੀਂ ਸੀ, ਸਪੈਸ਼ਲ ਮਤਲਬ ਜਿਹੜਾ ਫੈਸਲਾ ਕੀਤਾ ਗਿਆ ਸੀ ਕਿ ਇਹਨਾਂ ਨੂੰ ਭਰਤੀ ਕਰਨਾ ਹੈ।
ਜੀ। ਜੀ ਜੀ।
ਕਾਰਨ ਇਹ ਆ ਕਿ ਮਹਲ ਸਿੰਘ ਭੁੱਲਰ ਜਿਹੜੇ ਇਹਨਾਂ ਦੇ ਬਾਪ ਸੀਗੇ ਉਹ ਬਹੁਤ ਵੱਡੇ ਖਿਡਾਰੀ ਵੀ ਸੀ ਤੇ ਉਹਨਾਂ ਨੇ ਪੰਜਾਬ ਪੁਲਿਸ ਨੂੰ ਬਹੁਤ ਖਿਡਾਰੀ ਦਿੱਤੇ ਹੈ।
ਜੀ, ਜੀ।
ਜਿਹੜਾ ਪਹਿਲਵਾਨ ਖਲੀ ਹੈ, ਖਲੀ ਦੀ ਸ਼ਨਾਖਤ ਵੀ ਉਹਨਾਂ ਨੇ ਕੀਤੀ ਸੀ ਤੇ ਉਹਨਾਂ ਨੇ ਭਰਤੀ ਕੀਤਾ ਸੀ।
ਜੀ।
ਪੰਜਾਬ ਪੁਲਿਸ ਦੇ ਵਿੱਚ ਦੋ ਅਫਸਰ ਆ ਜਿਨ੍ਹਾਂ ਨੇ ਗੇਮਾਂ ਨੂੰ ਤਰਜੀਹ ਦਿੱਤੀ, ਸਰਦਾਰ ਮਹਿਲ ਸਿੰਘ ਭੁੱਲਰ ਤੇ ਨਾਲ ਹੀ ਜਾਂ ਦੂਜੇ ਨੰਬਰ ਦੇ ਉੱਤੇ ਆਉਂਦੇ ਆ ਆਰ ਐਸ ਗਿੱਲ ਸਾਹਿਬ।
ਜੀ।
ਇਹ ਦੋ ਬੰਦੇ ਜਿਹੜੇ ਹੈਗੇ ਇਹ ਗੇਮਾਂ ਨੂੰ ਜਾਂ ਆਪਾਂ ਕਹਿ ਲਈਏ ਸਪੋਰਟਸ ਨੂੰ ਸਮਰਪਿਤ ਸੀ।
ਹੂੰ।
ਤਾਂ ਉਹ ਤੋਂ ਉਹ ਤੋਂ ਬਾਅਦ ਫਿਰ ਜਦੋਂ ਉਹਨਾਂ ਨੂੰ ਅੱਜ ਟੈਰਰਿਜ਼ਮ ਦਾ ਦੌਰ ਆਇਆ, ਉਹਨਾਂ ਨੇ ਟੈਰਰਿਜ਼ਮ ਦੇ ਦੌਰ ਦੇ ਵਿੱਚ ਸਰਕਾਰ ਦੀਆਂ ਨਜ਼ਰਾਂ ਮੁਤਾਬਕ ਚੰਗਾ ਕੰਮ ਕੀਤਾ ਸੀ।
ਜੀ।
ਤਾਂ ਉਸ ਵੇਲੇ ਫਿਰ ਜਦੋਂ ਚੰਗਾ ਕੰਮ ਕੀਤਾ ਸੀ, ਕਿਉਂਕਿ ਉਹ ਹਾਲਾਤ ਇਹੋ ਜਿਹੇ ਸੀ ਉਹਨਾਂ ਦਿਨਾਂ ਦੇ ਵਿੱਚ ਪੁਲਿਸ ਦੇ ਵਿੱਚ ਤਾਂ ਲੋਕ ਛੱਡ ਛੱਡ ਭੱਜ ਰਹੇ ਸੀ।
ਹਾਂਜੀ ਹਾਂਜੀ।
ਬਹੁਤ ਸਾਰੇ ਬਹੁਤ ਸਾਰੇ ਪੁਲਿਸ ਅਫਸਰ ਅਜਿਹੇ ਸੀ ਜਿਨ੍ਹਾਂ ਨੇ ਅਖਬਾਰਾਂ 'ਤੇ ਇਸ਼ਤਿਹਾਰ ਦੇਣੇ ਸ਼ੁਰੂ ਕਰਤੇ ਸੀ ਕਿ ਮੇਰਾ ਇਹਦੇ ਨਾਲ ਕੋਈ ਤਲਕ ਨਹੀਂ ਜੀ, ਆਹ ਕਤਲ ਆਹ ਜਿਹੜਾ ਹੈਗਾ ਮੁਕਾਬਲਾ, ਝੂਠੇ ਮੁਕਾਬਲੇ 'ਚ ਮੈਂ ਨਹੀਂ ਸ਼ਾਮਲ ਜੀ, ਮੈਂ ਮਾਫੀ ਮੰਗਦਾ, ਮਾਫੀਆਂ ਮੰਗਣ ਲੱਗ ਗਏ ਸੀ।
ਹੂੰ ਜੀ ਜੀ।
ਸੋ ਪੁਲਿਸ ਨੂੰ ਥੋੜਾ ਜਿਹਾ ਮਤਲਬ ਹੈ ਵੀ ਮੋਰਲੀ ਉਹਨੂੰ ਕਾਇਮ ਕੀਤਾ ਜਾਵੇ, ਪੁਲਿਸ ਖੜੇ ਪੁਲਿਸ ਵਾਲੇ ਭੱਜਣ ਨਾ।
ਜੀ।
ਉਦੋਂ ਉਹਨਾਂ ਨੇ ਕੁਝ ਲੋਕਾਂ ਨੂੰ ਮਾ ਜਿਹੜੀਆਂ ਨੌਕਰੀਆਂ ਦੇਣ ਦਾ ਸਪੈਸ਼ਲ ਕੋਟੇ ਵਾਲੀ ਗੱਲ ਕਰ ਲਈ ਸੀ।
ਜੀ।
ਤਾਂ ਇਹਨਾਂ ਨੂੰ ਫਿਰ ਡੀਐਸਪੀ ਜਿਹੜਾ ਉਹ ਸਪੈਸ਼ਲ ਕੋਟੇ ਦੇ ਰਾਹੀਂ ਭਰਤੀ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ, ਕਿਉਂਕਿ ਕੈਬਨਿਟ ਤੇ ਫੈਸਲਾ ਕਰਕੇ ਕਿਸੇ ਨੂੰ ਵੀ ਭਰਤੀ ਕਰ ਸਕਦੀ ਹੈ।
ਜੀ ਜੀ।
ਕਈ ਲੋਕ ਉਹ ਹੈ ਜਿਹੜੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਮਾਰੇ ਗਏ ਸੀ, ਉਹ ਪਾਲਿਸੀ ਬਣ ਗਈ ਸੀ।
ਜੀ।
ਪਾਲਿਸੀ ਦੇ ਤਹਿਤ ਕਿ ਜਿਸ ਪਰਿਵਾਰ ਦਾ ਜੋ ਵੀ ਜਿਸ ਵੀ ਪਰਿਵਾਰ ਦਾ ਕੋਈ ਬੰਦਾ ਮਾਰਿਆ ਗਿਆ, ਉਹਨਾਂ ਦੇ ਪਰਿਵਾਰ ਦੇ ਇੱਕ ਬੰਦੇ ਨੂੰ ਨੌਕਰੀ ਦੇਣੀ ਹੈ।
ਜੀ।
ਮੈਂ ਤਿੰਨ ਚਾਰ ਮਿਸਾਲਾਂ ਦੇ ਸਕਦਾ ਪੁਲਿਸ ਅਫਸਰਾਂ ਦੀਆਂ।
ਜੀ ਜੀ।
ਜਿਵੇਂ ਕਿ ਤੁਸੀਂ ਦੇਖੋ ਕਿ ਹਰਮਨਵੀਰ ਸਿੰਘ ਜਿਹੜੇ ਹੈਗੇ ਆ ਗਿੱਲ ਉਹਨਾਂ ਦੇ ਪਿਤਾ ਜੀ ਹੁੰਦੇ ਸੀ ਸਰਦਾਰ ਸੰਤ ਸਿੰਘ ਲੱਦੜ ਉਹਨਾਂ ਦਾ ਮਰਡਰ ਹੋ ਗਿਆ ਸੀ, ਉਹਨਾਂ ਨੂੰ ਭਰਤੀ ਕੀਤਾ ਸੀ ਉਸ ਵੇਲੇ ਇੰਸਪੈਕਟਰ।
ਜੀ, ਜੀ, ਜੀ।
ਫਿਰ ਜੀਵਨ ਸਿੰਘ ਉਮਰਾਨੰਗਲ ਦੇ ਬੇਟੇ ਸੁਖਦੇਵ ਸਿੰਘ ਦਾ ਕਤਲ ਹੋ ਗਿਆ ਸੀ।
ਜੀ।
ਜੀਵਨ ਸਿੰਘ ਉਮਰਾਨੰਗਲ ਕਿਉਂਕਿ ਸਰਕਾਰ ਦੇ ਜ਼ਿਆਦਾ ਨੇੜੇ ਸੀਗਾ, ਉਸ ਵੇਲੇ ਉਹਨਾਂ ਦੇ ਪੋਤਰੇ ਨੂੰ ਜਿਹੜੇ ਆਪਣੇ ਆ ਹੈਗੇ ਪਰਮਰਾਜ ਸਿੰਘ ਉਮਰਾ ਨੰਗਲ, ਇਹਨਾਂ ਨੂੰ ਡੀਐਸਪੀ ਭਰਤੀ ਕਰ ਲਿਆ ਸੀ।
ਜੀ।
ਇਹ ਜਿਹੜੇ ਹੈਗੇ ਇਹਨਾਂ ਨੂੰ ਸਪੈਸ਼ਲ ਕੋਟੇ 'ਚ ਭਰਤੀ ਕੀਤਾ ਸੀ। ਬਹੁਤ ਸਾਰੇ ਲੋਕ ਹੋਰ ਵੀ ਹੈ, ਜਿਵੇਂ ਕਿ ਕਈ ਲੋਕ ਇਹ ਕਹਿ ਦਿੰਦੇ ਕਿ ਜਿਹੜਾ ਆਪਣਾ ਬਿੱਟੂ ਦੇ ਭਰਾ ਨੂੰ ਨਜਾਇਜ਼ ਭਰਤੀ ਕੀਤਾ ਹੈ।
ਜੀ।
ਉਹ ਨਜਾਇਜ਼ ਨਹੀਂ ਭਰਤੀ ਕੀਤਾ, ਪਾਲਿਸੀ ਹੈ, ਪਾਲਿਸੀ ਦੇ ਤਹਿਤ ਭਰਤੀ ਕਰ ਸਕਦੇ ਆ, ਉਸ ਕੋਈ ਗੱਲ ਨਹੀਂ।
ਜੀ।
ਇਹ ਪਾਲਿਸੀ ਦੇ ਤਹਿਤ ਇਹਨੂੰ ਭਰਤੀ ਕੀਤਾ ਸੀ।
ਜੀ।
ਪਰ ਇਹਦਾ ਸੁਭਾਅ ਜਿਹੜਾ ਹੈਗਾ, ਇਲਜ਼ਾਮ ਬਹੁਤ ਕਿਸਮ ਦੇ ਲੱਗਦੇ ਰਹੇ ਇਹਨਾਂ ਦੇ।
ਜੀ।
ਇਹ ਕਈ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਲੱਗੇ, ਉਦੋਂ ਵੀ ਕਰਪਸ਼ਨ ਦੇ ਇਲਜ਼ਾਮ ਵੀ ਲੱਗਦੇ ਰਹੇ ਹੈ, ਪਰ ਕਿਉਂਕਿ ਪਹੁੰਚ ਵਾਲੇ ਬੰਦੇ ਸੀ ਸਾਰੀਆਂ। ਇੱਥੇ ਪੰਜਾਬ ਦੇ ਵਿੱਚ ਕੁਝ ਪਰਿਵਾਰ, ਕੁਝ ਜਿਹੜੇ ਹੈਗੇ ਆ ਅਧਿਕਾਰੀ ਇਹੋ ਜਿਹੇ ਆ ਜਿਹੜੇ ਜਿਹੜੇ ਜਿਨ੍ਹਾਂ ਨੂੰ ਭਾਵੇਂ ਕਵਾਂਗੇ ਆਪਾਂ ਪਿਤਾ ਪੁਰਖੀ ਪੁਲਿਸ ਨਾਲ ਹੀ ਜੁੜੇ ਹੈ, ਉਹ ਇੰਨੇ ਇੰਨੇ ਕੋ ਤੇਜ਼ ਤਰਾਰ ਤੇ ਤਿੱਖੇ ਹੋ ਚੁੱਕੇ ਆ ਕਿ ਸਰਕਾਰ ਕੋਈ ਵੀ ਆਵੇ, ਉਹ ਹਰ ਹਰ ਸਰਕਾਰ ਦੇ ਫਿੱਟ ਹੁੰਦੇ ਹੈ।
ਜੀ ਜੀ ਜੀ।
ਜਿਵੇਂ ਕਿ ਤੁਸੀਂ ਦੇਖੀਏ ਆਪਾਂ ਭੁੱਲਰ ਖਾਨਦਾਨ ਆਪਣੇ ਕੋਲੇ, ਗੁਰਪ੍ਰੀਤ ਸਿੰਘ ਭੁੱਲਰ ਜਿਹੜੇ ਪੁਲਿਸ ਕਮਿਸ਼ਨਰ ਹੈ ਇਸ ਵੇਲੇ ਅੰਮ੍ਰਿਤਸਰ ਸਾਹਿਬ ਦੇ, ਉਹਨਾਂ ਦੇ ਪਿਤਾ ਜੀ, ਉਹਨਾਂ ਦੇ ਤਾਇਆ ਜੀ, ਉਹਨਾਂ ਦੇ ਦਾਦਾ ਜੀ, ਉਹ ਵੀ ਪੁਲਿਸ ਦੇ ਵਿੱਚ ਹਮੇਸ਼ਾ ਉੱਚੀਆਂ ਥਾਵਾਂ ਤੇ ਰਹੇ ਹੈ।
ਜੀ ਜੀ, ਹੂੰ।
ਔਰ ਸਰਕਾਰ ਕੋਈ ਹੋਵੇ, ਪ੍ਰੋਫੈਸ਼ਨਲ ਹੁੰਦੇ ਤੇ ਇਹਨਾਂ ਦੇ ਨਾਲ ਪ੍ਰੋਫੈਸ਼ਨਲ ਜਿਹੜੇ ਹੈ ਉਹ ਹਰੇਕ ਸਰਕਾਰ ਦੇ ਫਿੱਟ ਹੁੰਦੇ ਹੈ।
ਇਹਨਾਂ ਬਾਰੇ ਵੀ ਇਹਨਾਂ ਬਾਰੇ ਵੀ ਮੰਨਿਆ ਜਾਂਦਾ ਢਿੱਲੋਂ ਸਾਹਿਬ ਕਿ ਹਰ ਸਰਕਾਰ ਦੇ ਵਿੱਚ ਵੱਡੇ ਅਹੁਦਿਆਂ ਤੇ ਰਹੇ।
ਉਦਾਂ ਹੀ ਬਿਲਕੁਲ, ਤੁਸੀਂ ਦੇਖੋ ਗਵਰਨਰੀ ਰਾਜ ਦੇ ਵਿੱਚ ਵੀ ਰਹੇ ਆ ਮਾਲ ਸਿੰਘ ਭੁੱਲਰ। ਉਹ ਤੋਂ ਬਾਅਦ ਜਦੋਂ ਇਹ ਆ ਗਏ ਆ, ਇਹ ਇਹ ਬੇਅੰਤ ਸਿੰਘ ਦੀ ਸਰਕਾਰ 'ਚ ਭਰਤੀ ਹੋਏ ਸੀ।
ਜੀ।
ਉਹ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਉਂਦੀ ਹੈ, ਇਹ ਉਹਦੇ ਵਿੱਚ ਵੀ ਰਹੇ ਆ, ਕੈਪਟਨ ਦੀ ਸਰਕਾਰ ਦੇ ਵਿੱਚ ਵੀ ਰਹੇ ਆ, ਫਿਰ ਬਾਦਲ ਸਾਹਿਬ ਦੀ ਸਰਕਾਰ ਆਉਂਦੀ ਹੈ, ਫਿਰ ਰਹਿੰਦੇ ਆ, ਫਿਰ ਅਗਲੀ ਸਰਕਾਰ ਜਿਹੜੀ ਆਉਂਦੀ ਹੈ ਦੋ ਹਜ਼ਾਰ ਸਤਾਰਾਂ ਵਾਲੀ ਕਾਂਗਰਸ ਦੀ, ਉਹਦੇ 'ਚ ਵੀ ਰਹੇ ਆ। ਮਤਲਬ ਇਹਨਾਂ ਦੀ ਕਲਾਕਾਰ ਕਲਾਕਾਰੀ ਇਹਨਾਂ ਨੂੰ ਆਉਂਦੀ ਹੁੰਦੀ ਹੈ ਕਿ ਸਰਕਾਰਾਂ ਨੂੰ ਕਾਬੂ ਕਰ ਲੈਂਦੀ ਹੈ।
ਜੀ। ਜੀ ਢਿੱਲੋਂ ਸਾਹਿਬ, ਇਹ ਦੱਸਿਓ, ਜਦੋਂ ਪੁਲਿਸ ਦੀ ਗੱਲ ਕਰਦੇ ਆ, ਪੁਲਿਸ ਮਹਿਕਮੇ ਦੀ ਗੱਲ ਕਰਦੇ ਆ, ਚਾਹੇ ਛੋਟਾ ਅਧਿਕਾਰੀ ਹੈ ਤੇ ਚਾਹੇ ਵੱਡੇ ਅਧਿਕਾਰੀ ਆ, ਉਹਨਾਂ ਤੋਂ ਉਮੀਦ ਕਰਦੇ ਆ ਲੋਕ, ਆਮ ਜਨਤਾ, ਆਪਾਂ ਵੀ ਸਾਰੇ ਉਮੀਦ ਕਰਦੇ ਆ ਕਿ ਆਪਾਂ ਨੂੰ ਸੁਰੱਖਿਅਤ ਰੱਖਣ ਦੇ ਵਿੱਚ ਉਹਨਾਂ ਦਾ ਸਹਿਯੋਗ ਚਾਹੀਦਾ। ਜਦੋਂ ਇਸ ਤਰੀਕੇ ਦੇ ਨਾਲ ਰਿਸ਼ਵਤਾਂ ਵੱਡੇ ਪੱਧਰ ਤੇ ਮੰਗਣਗੇ, ਕਾਰੋਬਾਰੀਆਂ ਤੋਂ ਮੰਗਣਗੇ, ਫਿਰ ਉਹਨਾਂ ਨੂੰ ਬਚਾਉਣ ਵਾਲਾ ਕੌਣ ਹੋਵੇਗਾ? ਇਸ ਤਰੀਕੇ ਨਾਲ ਜਿਹੜੀ ਕਰਪਸ਼ਨ ਆ, ਇਹ ਵੱਡਾ ਸਵਾਲ ਤਾਂ ਖੜੇ ਕਰਦੀ ਹੈ।
ਦੇਖੋ, ਗੱਲ ਹੈ ਜਿਹੜੀ ਕਰਪਸ਼ਨ ਦੀ ਗੱਲ ਕਰਾਂਗੇ ਮਨਪ੍ਰੀਤ, ਆਪਾਂ ਕਰਪਸ਼ਨ ਸਿਸਟਮ ਦੀ ਦੇਣ, ਸਿਸਟਮ ਹੀ ਇਸ ਕਿਸਮ ਦਾ ਸਿਸਟਮ ਜਿਹੜਾ ਹੈਗਾ ਕਰਪਸ਼ਨ ਬੰਦ ਹੀ ਨਹੀਂ ਕਰ ਰਿਹਾ।
ਜੀ।
ਜੇ ਸਿਸਟਮ ਦਾ ਇਰਾਦਾ ਹੋ ਜੇ ਕਿ ਆਪਾਂ ਕਰਪਸ਼ਨ ਬੰਦ ਕਰ ਰਹੇ ਤਾਂ ਕਰਪਸ਼ਨ ਘੰਟਾ ਨਹੀਂ ਚੱਲ ਸਕਦੀ।
ਜੀ। ਹੂੰ।
ਕਰਪਸ਼ਨ ਜਿਹੜੀ ਹੈਗੀ ਹੈ, ਕਿਉਂਕਿ ਹੁਣ ਆਪਾਂ ਸਰਕਾਰਾਂ ਦੀ ਗੱਲ ਕਰਨਗੇ, ਤੁਸੀਂ ਦੇਖੋ ਆਪਾਂ ਜਦੋਂ ਆਮ ਆਦਮੀ ਪਾਰਟੀ ਚੋਣ ਕੈਂਪੇਨ ਦੇ ਵਿੱਚ ਆਈ ਸੀ ਜਾਂ ਚੋਣ ਤੋਂ ਪਹਿਲਾਂ ਇਹ ਪਾਰਟੀ ਹੋਂਦ ਵਿੱਚ ਆਈ ਹੈ, ਤੇ ਇਹਨਾਂ ਦੇ ਕੋਲ ਇੱਕ ਸ਼ਬਦ ਹੁੰਦਾ ਸੀ ਕਿ ਰਵਾਇਤੀ ਪਾਰਟੀਆਂ ਨੇ ਭੱਠਾ ਬਹਾਤਾ, ਸਾਨੂੰ ਲੈ ਕੇ ਆਓ, ਸਾਡੀ ਪਾਰਟੀ ਇੱਕ ਵੱਖਰੀ ਪਾਰਟੀ ਹੈ ਤੇ ਅਸੀਂ ਸਾਰਾ ਕੁਝ ਜਿਹੜਾ ਹੈਗਾ ਤੁਹਾਨੂੰ ਚੰਗਾ ਪ੍ਰਸ਼ਾਸਨ ਦੇਵਾਂਗੇ।
ਜੀ, ਬਿਲਕੁਲ।
ਉਦੋਂ ਉਦੋਂ ਸਵਰਾਜ ਨਾਂ ਦੀ ਇੱਕ ਕਿਤਾਬ ਲਿਖੀ ਸੀ ਕੇਜਰੀਵਾਲ ਸਾਹਿਬ ਨੇ, ਜਿਹਨੂੰ ਪੜ੍ਹ ਕੇ ਇਉਂ ਲੱਗਦਾ ਸੀ ਕਿ ਸੱਚਮੁੱਚ ਸਵਰਾਜ ਆ ਗਿਆ।
ਹੂੰ।
ਲੇਕਿਨ ਮੈਂ ਉਸ ਵੇਲੇ ਵੀ ਮੰਨਦਾ ਸੀ, ਮੇਰਾ ਇਹ ਆਉਣ ਇਹ ਆਨ ਰਿਕਾਰਡ ਇਹ ਚੀਜ਼ਾਂ ਪਈਆਂ, ਮੈਂ ਕਹਿੰਦਾ ਸੀ ਕਿ ਜਿੰਨੀ ਦੇਰ ਤੱਕ ਅਸੀਂ ਲੁਟੇਰੇ ਸਿਸਟਮ ਨੂੰ ਚੇਂਜ ਨਹੀਂ ਕਰਦੇ, ਉਨੀ ਦੇਰ ਤੱਕ ਲੋਕਾਂ ਨੂੰ ਧਰਮ ਨਿਰਪੱਖ ਤੇ ਇਮਾਨਦਾਰ ਸਰਕਾਰ ਦੇਣੀ ਬਹੁਤ ਮੁਸ਼ਕਲ ਹੈ।
ਜੀ।
ਇਹ ਸਿਸਟਮ ਦੀ ਦੇਣ ਹੈ। ਪਰ ਉਦੋਂ ਹਰ ਇੱਕ ਨੂੰ ਇਹ ਦੱਸ ਵੀ ਨਹੀਂ ਜੀ ਨਹੀਂ ਇਹ ਕਰ ਲੈਣਗੇ, ਤੇ ਅੱਜ ਉਹੀ ਦੇਖ ਲਓ, ਉਸ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ, ਉਹਦੇ ਵਿੱਚ ਬੰਦਾ ਪੰਜ ਲੱਖ ਰੁਪਈਆ ਲੈਂਦਾ ਫੜਿਆ ਗਿਆ ਤੇ ਪੰਜ ਕਰੋੜ ਘਰੋਂ ਜੋ ਬਰਾਮਦ ਹੋ ਗਿਆ।
ਨਹੀਂ, ਹੁਣ ਤਾਂ ਸੱਤ ਕਰੋੜ ਹੋ ਗਈ ਹੈ ਢਿੱਲੋਂ ਸਾਹਿਬ ਗਿਣਤੀ, ਸੱਤ ਕਰੋੜ ਮੰਨੀ ਜਾ ਰਹੀ ਹੈ, ਕਹਿੰਦੇ ਸੱਤ ਕਰੋੜ ਦੇ ਲਾਗੇ ਸਾਗੇ ਹੋ ਗਿਆ ਕੰਮ।
ਇਹ ਚਲੋ ਫਿਰ ਹੋਰ ਵੱਧ ਗਈ ਹੋਣੀ ਹੈ, ਜਿਹੜੀ ਪਹਿਲੀਆਂ ਰਿਪੋਰਟਾਂ ਆਈਆਂ ਆਪਾਂ ਤਾਂ ਉੱਥੇ ਖੜੇ ਆ ਪੰਜ ਕਰੋੜ ਦੀ ਹਾਲੇ ਤੱਕ, ਜਦੋਂ ਕਨਫਰਮ ਕਰਤਾ ਤੇ ਵੇਲੇ ਸੱਤ ਕਰੋੜ ਵੀ ਕਹਿ ਦੇਵਾਂਗੇ। ਮੈਂ ਤਾਂ ਕਹਿੰਦਾ ਸਗੋਂ ਹੋਰ ਵੀ ਵਧੂਗੀ ਹਾਲੇ, ਕਿਉਂਕਿ ਪ੍ਰਾਪਰਟੀ ਦਾ ਹਾਲੇ ਸਰਚ ਕਰ ਰਹੀ ਹੈ ਨਾ, ਪ੍ਰਾਪਰਟੀ ਕਿੱਥੇ ਕਿੱਥੇ ਹੈ, ਬੇਨਾਮੀ ਪ੍ਰਾਪਰਟੀਆਂ ਵੀ ਹੁੰਦੀਆਂ।
ਜੀ। ਜੀ ਜੀ।
ਸੋ ਇਹ ਮਨਪ੍ਰੀਤ ਆਪਾਂ ਨੂੰ ਮੰਨਣਾ ਪੈਣਾ ਕੁੱਲ ਮਿਲਾ ਕੇ ਕਿ ਜਿਹੜਾ ਇਸ ਕਿਸਮ ਦੀ ਕਰਪਸ਼ਨ ਹੈ ਨਾ, ਇਹ ਕਰਪਸ਼ਨ ਇਸ ਸਿਸਟਮ ਦੀ ਦੇਣ ਹੈ, ਇਹ ਬੰਦ ਨਹੀਂ ਹੋ ਸਕਦੀ।
ਜੀ, ਇਹ ਢਿੱਲੋਂ ਢਿੱਲੋਂ ਸਾਹਿਬ, ਇਹ ਇਹ ਜਿਵੇਂ ਕਰਪਸ਼ਨ ਦੀ ਗੱਲ ਹੋ ਰਹੀ ਹੈ, ਇੱਕ ਹੋਰ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਹਾਲੇ ਤੱਕ ਜਿਹੜੀ ਸਰਕਾਰ ਬਹੁਤ ਵੱਡੀਆਂ ਵੱਡੀਆਂ ਫਲੈਕਸਾਂ ਲਾਉਂਦੀ ਸੀ ਕਿ ਅਸੀਂ ਭ੍ਰਿਸ਼ਟਾਚਾਰ ਦੇ ਇੰਨੇ ਕੇਸ ਕਰ ਲਏ ਆ ਜੀ, ਇੰਨੇ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ ਹੈ, ਤੇ ਪਰ ਇਸ ਮਾਮਲੇ ਤੇ ਸਰਕਾਰ ਕਿਤੇ ਨਾ ਕਿਤੇ ਚੁੱਪ ਹੈ, ਨਾ ਉਹਨਾਂ ਦੇ ਲੀਡਰ ਬੋਲ ਰਹੇ ਨੇ, ਨਾ ਮੁੱਖ ਮੰਤਰੀ ਸਾਹਿਬ ਦਾ ਹਾਲੇ ਤੱਕ ਕੋਈ ਬਿਆਨ ਆਇਆ।
ਕਿਉਂਕਿ ਹੁਣ ਜੀ ਨਹੀਂ, ਫਲੈਕਸਾਂ ਲਾ ਕੇ ਕਹਿ ਦੇਣਾ ਕਿ ਜੀ ਜ਼ੀਰੋ ਸਾਡੀ ਟੋਲਰੈਂਸ ਹੈ, ਜ਼ੀਰੋ ਟੋਲਰੈਂਸ ਕਿੱਥੇ ਰਹਿ ਗਈ ਸੀ?
ਜੀ।
ਜੇ ਜ਼ੀਰੋ ਟੋਲਰੈਂਸ ਹੁੰਦੀ ਤਾਂ ਵਿਜੇ ਸਿੰਗਲਾ ਜੀ, ਜਿਨ੍ਹਾਂ ਨੂੰ ਖੁਦ ਇਹਨਾਂ ਦੇ ਖਿਲਾਫ ਐਫ ਆਈ ਆਰ ਮੁੱਖ ਮੰਤਰੀ ਸਾਹਿਬ ਨੇ ਕਰਵਾਈ ਸੀ, ਉਹਨਾਂ ਨੂੰ ਕਲੀਨ ਚਿੱਟ ਕਿਉਂ ਦੇ?
ਜੀ,
ਉਹੀ ਸਰਕਾਰ ਕਲੀਨ ਚਿੱਟ ਦੇ ਰਹੀ ਹੈ ਨਾ।
ਹੂੰ।
ਇਸ ਤਰ੍ਹਾਂ ਬਹੁਤ ਸਾਰੇ ਲੋਕ ਹੋਰ ਹੈ। ਮੇਰੇ ਕੋਲੇ ਤਾਂ ਇਸ ਕਿਸਮ ਦੀਆਂ ਮਤਲਬ ਜਿਹੜੀਆਂ ਰਿਪੋਰਟਾਂ ਪਈਆਂ ਕਿ ਜਿਨ੍ਹਾਂ ਬੰਦਿਆਂ ਨੂੰ ਇਸੇ ਸਰਕਾਰ ਨੇ ਆ ਕੇ ਜਿਨ੍ਹਾਂ ਅਧਿਕਾਰੀਆਂ ਨੂੰ ਗ੍ਰਿਫਤਾਰ ਕੀਤਾ ਸੀ ਵੱਡੇ ਵੱਡੇ ਸਕੈਂਡਲਾਂ 'ਚ, ਉਹਨਾਂ ਨੂੰ ਪ੍ਰਾਈਮ ਪੋਸਟਾਂ ਤੇ ਫਿਰ ਲਾਤਾ।
ਜੀ।
ਠੀਕ ਹੈ ਨਾ? ਕਿਉਂਕਿ ਪੈਸਾ, ਜਦੋਂ ਪੈਸਾ ਚਾਹੀਦਾ ਹੁੰਦਾ ਇਲੈਕਸ਼ਨ ਲੜਨ ਵਾਸਤੇ, ਔਰ ਜਿਹੜੇ ਇਸ ਕਿਸਮ ਦੀ ਜਿਹੜੀ ਲਾਲ ਫੀਤਾ ਚ ਸ਼ਾਹੀ ਆ, ਉਹ ਦੇਖ ਲੈਂਦੀ ਹੈ ਕਿ ਹੁਣ ਸਰਕਾਰ ਨੂੰ ਪੈਸੇ ਦੀ ਲੋੜ ਹੈ, ਉਸੇ ਵੇਲੇ ਫਿਰ ਉਹ ਪੈਸੇ ਦਾ ਪ੍ਰਬੰਧ ਕਰਨਾ ਵੀ ਸ਼ੁਰੂ ਕਰ ਦਿੰਦੇ।
ਹੂੰ। ਜੀ।
ਔਰ
ਢਿੱਲੋਂ ਸਾਹਿਬ ਢਿੱਲੋਂ ਸਾਹਿਬ ਐਸ I T ਬਣੀ ਸੀ ਜਿਹੜੀ ਮਜੀਠੀਏ ਵਾਲੇ ਮਾਮਲੇ ਦੇ ਵਿੱਚ, ਉਦੋਂ ਪਟਿਆਲਾ ਦੇ ਵਿੱਚ ਸਨ ਹਰਚਰਨ ਸਿੰਘ ਭੁੱਲਰ ਹੋਣੀ, ਉਦੋਂ ਮੁਖੀ ਰਹੇ ਐਸ I T ਦੇ, ਤੇ ਉਸ ਕੇਸ ਦੇ ਨਾਲ ਵੀ ਬਹੁਤ ਸਾਰੀਆਂ ਚੀਜ਼ਾਂ ਜੋੜ ਕੇ ਦੇਖੀਆਂ ਜਾ ਰਹੀਆਂ ਨੇ, ਲੋਕ ਚਰਚਾ ਕਰ ਰਹੇ ਨੇ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਨਹੀਂ, ਉਹ ਤਾਂ ਦੇਖੋ ਗੱਲ ਇਹ ਕਿ ਜਿਹੜੇ ਸਭ ਨਾਲ ਬਣਾ ਕੇ ਰੱਖਣ ਵਾਲੇ ਅਧਿਕਾਰੀ ਆ, ਉਹਨਾਂ ਤੋਂ ਕਿਵੇਂ ਆਸ ਕਰ ਸਕਦੇ ਆ ਆਪਾਂ ਕਿ ਉਹ ਉਹ ਤਫਤੀਸ਼ ਗਈ ਕਿੱਥੇ?
ਹੂੰ। ਜੀ।
ਉਹ ਤਫਤੀਸ਼ ਜਿੱਥੋਂ ਸ਼ੁਰੂ ਹੋਈ ਸੀ ਉੱਥੇ ਹੀ ਖੜੀ ਹੈ, ਕਿਉਂਕਿ ਇਹ ਗੱਲ ਪਹਿਲਾਂ ਹੀ ਕਹੀ ਜਾ ਰਹੀ ਸੀ ਕਿ ਮਜੀਠੀਏ ਦੇ ਖਿਲਾਫ ਪੁਖਤਾ ਸਬੂਤ ਨਹੀਂ।
ਜੀ। ਜੀ।
ਮਜੀਠੀਏ ਦੇ ਖਿਲਾਫ ਜਿਹੜੇ ਇਲਜ਼ਾਮ ਸੀ ਇਹ ਸੀ ਕਿ ਬਾਹਰੋਂ ਕੁਝ ਬੰਦੇ ਆਏ ਸੀ, ਉਹਨਾਂ ਨੂੰ ਗੱਡੀਆਂ ਦਿੱਤੀਆਂ, ਸਰਕਾਰੀ ਝੰਡੀਆਂ ਵਾਲੀਆਂ ਗੱਡੀਆਂ ਦਿੱਤੀਆਂ, ਸਰਕਾਰੀ ਥਾਵਾਂ ਤੇ ਠਹਿਰਾਇਆ ਗਿਆ, ਵੀਆਈਪੀ ਟ੍ਰੀਟਮੈਂਟ ਦਿੱਤੇ ਗਏ, ਸਿਕਿਉਰਿਟੀ ਦਿੱਤੀ ਗਈ, ਉਹਨਾਂ ਨੇ ਉਹ ਕੀਤਾ।
ਹੂੰ।
ਸਿੱਧੇ ਤੌਰ ਤੇ ਮਜੀਠੀਏ ਤੇ ਕਦੇ ਇਲਜ਼ਾਮ ਨਹੀਂ ਲੱਗਿਆ ਕਿ ਉਹ ਆਪ ਨਸ਼ੇ ਦਾ ਕਾਰੋਬਾਰ ਕਰਦਾ। ਉਹ ਕਹਿੰਦੇ ਸੀ ਉਹ ਨਸ਼ੇ ਦੇ ਕਾਰੋਬਾਰ ਕਰਨ ਵਾਲਿਆਂ ਨੂੰ ਪ੍ਰੋਟੈਕਟ ਕਰਦਾ ਹੈ, ਉਹਨਾਂ ਨੂੰ ਪ੍ਰੋਟੈਕਸ਼ਨ ਦਿੰਦਾ ਇੰਡੀਆ 'ਚ।
ਜੀ। ਹਾਂ। ਜੀ।
ਪਰ ਉਹ ਬੰਦੇ ਕਿਉਂਕਿ ਇੰਡੀਆ 'ਚੋਂ ਬਾਹਰ ਨਿਕਲ ਗਏ ਸੀ, ਉਹ ਮੁੜ ਕੇ ਫੜੇ ਨਹੀਂ ਗਏ।
ਹੂੰ।
ਜਿੰਨੀ ਦੇਰ ਤੱਕ ਉਹ ਬੰਦੇ ਫੜੇ ਨਹੀਂ ਜਾਏ ਜਾਂਦੇ, ਤੁਸੀਂ ਲਿੰਕ ਕਿਵੇਂ ਕਰੋਗੇ?
ਜੀ।
ਉਹ ਪਰਚਾ ਜ਼ਰੂਰ ਕਾਹਲੀ ਦੇ ਵਿੱਚ ਦਰਜ ਕਰ ਲਿਆ। ਤੇ ਮੈਨੂੰ ਤਾਂ ਇਹ ਕਹਿਣ ਦੇ ਵਿੱਚ ਕੋਈ ਇਤਰਾਜ਼ ਨਹੀਂ ਲੱਗਦਾ ਕਿ ਜਿਹੜੇ ਐਸ ਉਪਾਧਿਆ ਸਾਹਿਬ ਨੂੰ ਆਪਣੇ ਆਪ ਨੂੰ ਬਹੁਤ ਕਹਿੰਦੇ ਮੈਂ ਤਾਂ ਬੜਾ ਖੱਬੀ ਖਾਨ ਅਫਸਰ ਹਾਂ, ਉਹਨਾਂ ਦਾ ਮੈਂ ਦੋ ਕੇਸ ਮੇਰੇ ਸਾਹਮਣੇ ਆਏ ਉਹਨਾਂ ਦੇ।
ਹੂੰ। ਜੀ। ਜੀ।
ਇੱਕ ਕੇਸ ਸੀਗਾ ਬਾਦਲ ਪਰਿਵਾਰ ਦੇ ਖਿਲਾਫ ਸੋਮਿਆਂ ਤੋਂ ਵੱਧ ਜਾਇਦਾਦ ਬਣਾਉਣ ਦਾ।
ਹੂੰ।
ਇਹਨਾਂ ਦੀ ਡਿਊਟੀ ਲੱਗੀ ਸੀ ਕਿ ਤੁਸੀਂ ਬਾਹਰ ਜਾਓ, ਬਾਹਰ ਗਏ ਸੀ, ਜਾ ਕੇ ਉੱਥੋਂ ਕੀ ਕੱਢ ਕੇ ਲਿਆਏ ਹੈ, ਉਹ ਅਜੇ ਤੱਕ ਰਿਕਾਰਡ ਤੇ ਹੈ ਨਹੀਂਗਾ।
ਜੀ।
ਦੂਜਾ ਮਾਮਲਾ ਇਹਨਾਂ ਦਾ ਇਹ ਸੀ ਦਾ, ਇਹ ਪਰਚਾ ਦਰਜ ਕਰਵਾਇਆ ਇਹਨਾਂ ਨੇ, ਆਪ ਹੀ ਕਰਵਾਇਆ ਸੀ ਨਾ, ਪਰ ਉਹ ਪਰਚਾ ਜਿਹੜਾ ਹੈਗਾ ਉਹ ਪਰਚੇ ਦੇ ਵਿੱਚ ਅੱਜ ਤੱਕ ਚਲਾਨ ਕਿਉਂ ਨਹੀਂ ਪੇਸ਼ ਹੋਇਆ?
ਹੂੰ। ਜੀ।
ਵੱਡੀ ਗੱਲ ਉਹਦੇ 'ਚ ਇਹ ਹੈ ਕਿ ਉਹਦੇ ਵਿੱਚ ਜਿਹੜੀ ਹੈ ਐਵੀਡੈਂਸ ਹੈ ਹੀ ਕੋਈ ਨਹੀਂ ਇਹਨਾਂ ਕੋਲ।
ਹੂੰ।
ਤੇ ਜਦੋਂ ਜਦੋਂ ਪੰਜਾਬ ਸਰਕਾਰ ਸੁਪਰੀਮ ਕੋਰਟ 'ਚ ਗਈ ਹੈ ਕਿ ਮਜੀਠੀਆ ਦੀ ਜ਼ਮਾਨਤ ਕੈਂਸਲ ਕਰੋ ਜੀ, ਉੱਥੇ ਵੀ ਉਹਨਾਂ ਨੇ ਪੁੱਛਿਆ ਵੀ ਇੰਨੇ ਚਿਰ ਦੇ ਵਿੱਚ ਤੁਹਾਨੂੰ ਰੋਕਿਆ ਕਿਹਨੇ ਸੀ, ਤੁਸੀਂ ਬਾਰ-ਬਾਰ ਪੁੱਛ ਪੁੱਛਗਿੱਛ ਕਰੀ ਗਏ ਹੋ, ਹੁਣ ਵੀ ਪੁੱਛਗਿੱਛ ਕਰ ਲਓ।
ਜੀ। ਜੀ। ਜੀ।
ਤਾਂ ਉਸ ਵੇਲੇ ਕਹਿਤਾ ਸੀ ਕਿ ਦੋ ਦਿਨ ਲਗਾਤਾਰ ਤੁਸੀਂ ਪੁੱਛਗਿੱਛ ਕਰ ਸਕਦੇ ਹੋ, ਪਰ ਉਹ ਤੋਂ ਫੌਰਨ ਬਾਅਦ ਤੁਸੀਂ ਚਲਾਨ ਪੇਸ਼ ਕਰੋਗੇ।
ਜੀ।
ਤੇ ਤੁਸੀਂ ਦੇਖੋ ਪੁੱਛਗਿੱਛ ਕੀਤੀ, ਬਕਾਇਦਾ ਪੁੱਛਗਿੱਛ ਹੁੰਦੀ ਰਹੀ ਹੈ, ਪਰ ਉਹ ਤੋਂ ਬਾਅਦ ਚਲਾਨ ਕਿਉਂ ਨਹੀਂ ਪੇਸ਼ ਹੋਇਆ?
ਹੂੰ।
ਇੱਕ ਨਵਾਂ ਪਰਚਾ ਦਰਜ ਕਰ ਰਿਹਾ ਸੋਰਸਸ ਤੋਂ ਵੱਧ ਇਨਕਮ ਇਨਕਮ ਦਾ, ਐਫ I R sources ਤੋਂ ਵੱਧ ਇਨਕਮ ਦੀ ਦਰਜ ਕੀਤੀ ਵੀ ਹੈ।
ਜੀ। ਹੂੰ।
ਕੇਜਰੀਵਾਲ ਤੋਂ ਲੈ ਕੇ ਥੱਲੇ ਤੱਕ ਸਾਰੇ ਲੀਡਰ ਇਹ ਗੱਲ ਕਹਿੰਦੇ ਕਿ ਲਓ ਜੀ ਮਜੀਠੀਏ ਨੂੰ ਫੜ ਲਿਆ ਕਿਉਂਕਿ ਉਹ ਮਗਰਮੱਛ ਸੀ ਵੱਡਾ ਉਹਦੇ ਵਾਲਾ ਨਸ਼ਿਆਂ ਵਾਲਾ। ਪਰ ਇਹ ਜੇ ਜੇ ਆਪਾਂ ਮਾਲ ਸਿੰਘ ਆਪਣੇ ਜਿਹੜੇ ਹਰਚਰਨ ਸਿੰਘ ਭੁੱਲਰ ਹੋਰਾਂ ਨੇ ਜਿਹੜੀ ਜਾਂਚ ਕੀਤੀ ਹੈ, ਜਿਹੜੀ ਐਸਆਈਟੀ ਦੇ ਚੀਫ ਸੀ, ਉਹਦੇ ਵਿੱਚੋਂ ਨਿਕਲਿਆ ਕਿਉਂ ਨਹੀਂ ਕੁਛ?
ਜੀ। ਹੂੰ।
ਕਿਉਂਕਿ ਇਹਨਾਂ ਨੂੰ ਇਸ ਗੱਲ ਦਾ ਪਤਾ ਹੁੰਦਾ ਵੀ ਉਸ ਸਰਕਾਰ 'ਚ ਵੀ ਆਪਾਂ ਲੱਗੇ ਰਹੇ ਹਾਂ, ਕੱਲ੍ਹ ਨੂੰ ਨਵੀਂ ਸਰਕਾਰ ਉਹ ਵੀ ਉਹ ਦੁਬਾਰਾ ਵੀ ਆ ਸਕਦੇ ਆ, ਆਪਾਂ ਜੇ ਆਪ ਨਾ ਹੋਵੇ ਤਾਂ ਪੁੱਤ ਭਤੀਜੇ ਵੀ ਲੁਆਏ ਜਾ ਸਕਦੇ ਆ, ਫਿਰ ਉਹਨਾਂ ਨੂੰ ਵੀ ਚਾਹੀਦਾ ਹੁੰਦਾ।
ਜੀ। ਹੂੰ। ਜੀ।
ਜਿਹੜੇ ਪ੍ਰੋਫੈਸ਼ਨਲ ਪੁਲਿਸ ਵਾਲੇ ਹੁੰਦੇ ਆ ਉਹ ਕਦੇ ਧਿਰ ਨਹੀਂ ਬਣਦੇ, ਧਿਰ ਤੱਕ ਕੁਝ ਬਣਦੇ ਹੁੰਦੇ।
ਹੂੰ। ਹੂੰ।
ਇਸ ਕਰਕੇ ਮਜੀਠੀਆ ਵਾਲੇ ਕੇਸ ਚੋਂ ਕੀ ਨਿਕਲਣਾ ਸੀ?
ਜੀ। ਢਿੱਲੋਂ ਸਾਹਿਬ, ਇਹ ਇੱਕ ਅਖੀਰ ਤੇ ਇਹ ਦੱਸਿਓ ਵੀ ਤੁਸੀਂ ਤਾਂ ਇਹੋ ਜਿਹੇ ਕੇਸ ਦੇਖੇ, ਜਿਵੇਂ ਤੁਸੀਂ ਰਵੀ ਸਿੱਧੂ ਵਾਲੇ ਕੇਸ ਦੀ ਗੱਲ ਕੀਤੀ ਜਾਂ ਹੋਰ, ਇਸ ਕੇਸ ਦੇ ਵਿੱਚ ਬਣ ਕੀ ਜਾਂਦਾ, ਬਾਅਦ ਦੇ ਵਿੱਚੋਂ ਨਿਬੇੜੇ ਕੀ ਹੁੰਦੇ ਨੇ ਇਹਨਾਂ ਕੇਸਾਂ ਦੇ ਫਿਰ ਇਸ ਤਰੀਕੇ ਨਾਲ ਜਿਹੜੇ ਅਫਸਰ ਜਦੋਂ ਫੜੇ ਜਾਂਦੇ ਨੇ?
ਜਿਹੜੇ ਕੇਸ ਟਾਰਗੇਟ ਕਰਕੇ ਕੀਤੇ ਜਾਂਦੇ ਆ ਨਾ, ਉਹ ਕੇਸ ਬਰੀ ਹੋ ਜਾਂਦੇ ਅਕਸਰ।
ਜੀ।
ਰਵੀ ਸਿੱਧੂ ਵਾਲਾ ਮਾਮਲਾ ਟਾਰਗੇਟ ਨਹੀਂ ਸੀ, ਉਹਦੇ ਤੁਸੀਂ ਦੇਖੋ ਰਵੀ ਸਿੱਧੂ ਨੂੰ ਕੈਦ ਹੋਈ ਹੈ, ਉਹ ਕੇਸ ਜਿਹੜਾ ਹੈ ਕਨਵਿਕਟ ਹੋਇਆ ਹੈ, ਉਹਦੇ ਵਿੱਚ ਪੂਰਾ ਜਿਹੜਾ ਜਿਹੜਾ ਫੁੱਲ ਪ੍ਰੂਫ ਆਪਾਂ ਕਹਿ ਦਈਏ ਉਹ ਹੈ।
ਜੀ। ਜੀ। ਜੀ।
ਬਹੁਤ ਸਾਰੇ ਬੰਦੇ ਉਸ ਵੇਲੇ ਡਿਸਮਿਸ ਕਰਦੇ ਸੀ ਜਿਹੜੇ ਭਰਤੀ ਕੀਤੇ ਸੀ, ਲੇਕਿਨ ਬਾਅਦ ਦੇ ਵਿੱਚ ਉਹ ਕੋਰਟਾਂ ਦੇ ਰਾਹੀਂ ਆ ਕੇ, ਵੱਖਰੀ ਗੱਲ ਹੈ।
ਜੀ। ਜੀ।
ਪਰ ਜਿਹੜਾ ਬੰਦਾ ਸੂਤਰਧਾਰ ਸੀ, ਮੇਨ ਅਕਿਊਜ਼ ਸੀ ਰਵੀ ਸਿੱਧੂ ਦਾ, ਉਹਦਾ ਪੱਥੇ ਆਉਂਦਾ ਹੀ ਨਹੀਂ ਕਿਤੇ।
ਜੀ।
ਐਡਾ ਵੱਡਾ ਪੱਤਰਕਾਰ, ਆਪਣਾ ਪੱਤਰਕਾਰ ਵੀ ਉਹ ਸਿਰੇ ਦਾ ਸੀ, ਬਿਊਰੋ ਆਪਣਾ ਚੇਅਰਮੈਨ ਵੀ ਬਣ ਗਿਆ ਸੀ, ਕਨਸਟੀਟਿਊਸ਼ਨਲ ਪੋਸਟ ਹੁੰਦੀ ਸੀ, ਪਰ ਅੱਜ ਅੱਜ ਉਹਦੀ ਕੀ ਸਥਿਤੀ ਹੈ
ਜੀ। ਜੀ।
ਉਹ ਨਹੀਂ ਆਪਾਂ ਜਾਣਦੇ। ਸੋ ਜੇ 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 ਟਾਰਗੇਟ ਕਰਕੇ ਤੁਸੀਂ ਕੇਸ ਬਣਾਉਣਾ, ਉਹ ਕੇਸ ਨਹੀਂ ਆਮ ਤੌਰ ਤੇ ਉੱਤੇ ਕਨਵਿਕਟ ਹੁੰਦੇ।
ਜੀ। ਜੀ। ਢਿੱਲੋਂ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ, ਬਹੁਤ ਬਹੁਤ ਮਿਹਰਬਾਨੀ ਜੀ।
ਸ਼ੁਕਰੀਆ, ਮਿਹਰਬਾਨੀ ਮਨਪ੍ਰੀਤ।
ਜੀ। ਇਹ ਸਨ ਸੀਨੀਅਰ ਪੱਤਰਕਾਰ ਬਖਤੌਰ ਸਿੰਘ ਢਿੱਲੋਂ ਹੋਣੀ, ਜਿਨ੍ਹਾਂ ਨੇ ਗੱਲਬਾਤ ਬਰੀਕੀ ਦੇ ਨਾਲ ਸਾਡੇ ਨਾਲ ਸਾਂਝੀ ਕੀਤੀ ਹੈ ਕਿ ਪਿਛੋਕੜ ਕੀ ਹੈਗਾ ਹਰਚਰਨ ਸਿੰਘ ਭੁੱਲਰ ਹੋਣਿਆਂ ਦਾ, ਕਿਸ ਤਰੀਕੇ ਦੇ ਨਾਲ ਇਨਵੋਲਵ ਹੁੰਦਾ ਤੇ ਕਿਸ ਤਰੀਕੇ ਦੇ ਨਾਲ ਸਾਰੇ ਇਹ ਕੇਸ ਜਿਹੜੇ ਹੁੰਦੇ ਨੇ, ਉਦਾਹਰਨਾਂ ਵੀ ਦਿੱਤੀਆਂ ਗਈਆਂ। ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਰਵੀ ਸਿੱਧੂ ਵਾਲੇ ਕੇਸ ਤੋਂ ਬਾਅਦ ਇਹ ਵੱਡਾ ਕੇਸ ਹੋਇਆ ਜਿਹਦੇ 'ਚ ਮੈਂ ਇੰਨੇ ਨੋਟਾਂ ਦੀ ਜਿਹੜੀ ਗਿਣਤੀ ਉਹ ਦੇਖੀ ਆ। ਉਮੀਦ ਕਰਾਂਗੇ ਗੱਲਬਾਤ ਚੰਗੀ ਲੱਗੀ ਹੋਵੇਗੀ। ਕਮੈਂਟ ਕਰਕੇ ਰਾਏ ਜ਼ਰੂਰ ਦੇਣਾ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਪ੍ਰਚਾਰ ਕਰ ਰਹੀ ਹੈ ਕਿ ਬਾਕੀ ਕਰਪਸ਼ਨ ਰੋਕੀ ਹੈ ਜਾਂ ਫਿਰ ਇਸ ਤਰੀਕੇ ਨਾਲ ਹੋਰ ਵੀ ਬਹੁਤ ਸਾਰੇ ਕੇਸ ਜਿਹੜੇ ਨੇ ਇਸ ਤਰੀਕੇ ਦੇ ਨਾਲ ਹੋ ਰਹੇ ਨੇ ਜਾਂ ਫਿਰ ਰਿਸ਼ਵਤਾਂ ਜਿਹੜੀਆਂ ਨੇ ਉਹ ਲਈਆਂ ਜਾ ਰਹੀਆਂ ਨੇ।